ਐਂਟੀ ਕਰਾਈਮ ਐਂਟੀ ਕਰਪਸ਼ਨ ਦੀ ਇੱਕ ਵਿਸ਼ੇਸ਼ ਮੀਟਿੰਗ ਅੱਜ ਗੁਰੂ ਨਾਨਕ ਮਾਰਕੀਟ ਵਿੱਚ ਹੋਈ, ਜਿਸ ਵਿੱਚ ਪੰਜਾਬ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਨੇ ਕਿਹਾ ਕਿ ਅੱਜ ਸਾਡੀ ਐਂਟੀ ਕਰਾਈਮ ਐਂਟੀ ਕਰਪਸ਼ਨ ਵਿੱਚ ਕਾਫੀ ਲੋਕ ਸ਼ਾਮਲ ਹੋਏ ਹਨ, ਕਿਉਂਕਿ ਐਂਟੀ ਕਰਾਈਮ ਐਂਟੀ ਕਰਪਸ਼ਨ ਕਾਫੀ ਚੰਗਾ ਕੰਮ ਕਰਕੇ ਲੋਕ ਇਹਨੂੰ ਦੇਖ ਰਹੇ ਹਨ। ਇਸ ਮੌਕੇ ਤੇ ਉਹਨਾਂ ਕਿਹਾ ਕਿ ਅਸੀਂ ਇੱਕ ਮਹਿਲਾ ਵਿੰਗ ਵੀ ਤਿਆਰ ਕਰ ਰਹੇ ਹਾਂ ਅਤੇ ਯੂਥ ਦੀ ਟੀਮ ਵੀ ਬਣਾ ਰਹੇ ਹਾਂ, ਜੋ ਪਿਛਲੇ ਦਿਨੀਂ ਸਾਡੇ ਕੋਲੋਂ ਕਾਫੀ ਨੌਜਵਾਨ ਆਏ ਸੀ ਅਤੇ ਉਹਨਾਂ ਕਿਹਾ ਕਿ ਸਾਡੀ ਨੌਜਵਾਨ ਟੀਮ ਵੀ ਬਣਾਓ। ਅਸੀਂ ਇਹ ਕਾਫੀ ਚੰਗੀ ਤਰ੍ਹਾਂ ਟੀਮ ਚੁਣ ਕੇ ਪੰਜਾਬ ਦੇ ਪ੍ਰਧਾਨ ਅਤੇ ਪੰਜਾਬ ਦੀ ਟੀਮ, ਜਲੰਧਰ ਦਾ ਪ੍ਰਧਾਨ ਅਸੀਂ ਨਿਯੁਕਤ ਕਰਾਂਗੇ। ਇਹ ਥੋੜ੍ਹੇ ਦਿਨ ਦੇ ਵਿੱਚ ਵਿੱਚ ਅਸੀਂ ਇਹ ਸਭ ਕੁਛ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਐਂਟੀ ਕਰਾਈਮ ਐਂਟੀ ਕਰਪਸ਼ਨ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ ਤੇ ਉਹਨਾਂ ਦੇ ਨਾਲ ਮੰਚ ਤੇ ਬਿਰਾਜਮਾਨ ਜਿੰਨੇ ਵੀ ਮੇਰੇ ਵੱਡੇ ਵੀਰ ਅਹੁਦੇਦਾਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਐਂਟੀ ਕਰਾਈਮ ਐਂਟੀ ਕਰਪਸ਼ਨ ਦੇ ਵਿੱਚ ਜੋੜਿਆ ਤੇ ਅਸੀਂ ਤਨ ਮਨ ਧਨ ਦੇ ਨਾਲ ਜਿਹੜੀ ਆ ਉਹ ਸੇਵਾਵਾਂ ਉਹਨਾਂ ਦੇ ਨਾਲ ਕਰਾਂਗੇ। ਤੇ ਜਿੱਥੇ ਵੀ ਸਾਨੂੰ ਕੋਈ ਵੀ ਮਤਲਬ ਕਿ ਇੱਦਾਂ ਦਾ ਦਿਸਦਾ ਹੈ ਕਿ ਕੋਈ ਗਲਤ ਕੰਮ ਕਰ ਰਿਹਾ ਹੈ ਤੇ ਅਸੀਂ ਇਹਨਾਂ ਨੂੰ ਜ਼ਰੂਰ ਸੂਚਨਾ ਦੇਵਾਂਗੇ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਅਸੀਂ ਨਾਲ ਚਾਹੁੰਦੇ ਹਾਂ ਕਿ ਅਸੀਂ ਹੋਰ ਵੀ ਜ਼ਿਆਦਾ ਡਾਕਟਰ ਜੋੜ ਕੇ ਆਪਾਂ ਫ੍ਰੀ ਮੈਡੀਕਲ ਕੈਂਪ ਲਗਾਈਏ, ਜਾਗਰੂਕਤਾ ਅਭਿਆਨ ਲਿਆਈਏ ਵੀ ਲੋਕਾਂ ਨੂੰ ਪਤਾ ਲੱਗੇ, ਕਿਉਂਕਿ ਇਹ ਜਿਹੜਾ ਨਸ਼ਾ ਹੈ, ਨਸ਼ੇ ਨੂੰ ਜਿਹੜਾ ਖਤਮ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਨਾਲ ਘਰਾਂ ਦੇ ਘਰ ਤਬਾਹ ਹੋ ਗਏ ਹਨ। ਤੋ ਸਾਰੇ ਹੀ ਸਾਥੀਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵਾਹਿਗੁਰੂ ਜੀ ਕੀ ਫਤਿਹ। ਸਾਰੇ ਮੈਂਬਰਾਂ ਨੂੰ ਬਹੁਤ ਬਹੁਤ ਵਧਾਈ ਕਿ ਜਿਹੜੇ ਸਾਡੇ ਨਾਲ ਜੁੜ ਰਹੇ ਨੇ। ਸਾਡੇ ਸੁਰਿੰਦਰ ਸਿੰਘ ਕੈਰੋਂ ਜੀ, ਇਹਨਾਂ ਦੀ ਰਹਿਨੁਮਾਈ, ਇਹਨਾਂ ਦੀ ਮਿਹਨਤ ਸਦਕਾ ਲੈ ਕੇ ਸਾਰੇ ਅੱਗੇ ਨਿਕਲ ਰਹੇ ਨੇ, ਨਾਲ ਜੁੜਦੇ ਪਏ ਨੇ ਔਰ ਬਹੁਤ ਬਹੁਤ ਵੱਡੇ ਅਹੁਦੇ ਵਾਲੇ ਡਾਕਟਰ ਸਾਹਿਬ, ਸਾਡੇ ਬਹੁਤ ਮਾਨਯੋਗ ਡਾਕਟਰ ਸਾਡੇ ਨਾਲ ਜੁੜ ਰਹੇ ਨੇ। ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ। ਇਹ ਜਿਹੜਾ ਕੰਮ ਹੈ ਨਾ ਸਾਡਾ ਜਿਹੜਾ ਹੁਣ ਹੋ ਰਿਹਾ ਐਂਟੀ ਕਰਾਈਮ ਐਂਟੀ ਕਰਪਸ਼ਨ, ਇਹ ਇਸ ਕਰਕੇ ਨਹੀਂ ਹੈਗਾ ਕਿ ਅਸੀਂ ਲੋਕਾਂ ਨੂੰ ਜਾ ਕੇ ਦਬਕੇ ਮਾਰਨੇ ਆ। ਸਾਡਾ ਇਹ ਕੰਮ ਹੈਗਾ ਕਿ ਅਸੀਂ ਸਿੱਧੇ ਰਸਤੇ ਪਾਉਣਾ ਬੰਦੇ ਨੂੰ।
ਜੇ ਕੋਈ ਬੰਦਾ ਕੋਈ ਨਸ਼ਾ ਕਰਦਾ ਹੈ, ਨਹੀਂ ਮੁੜਦਾ, ਸਾਡੇ ਨੌਲੇਜ 'ਚ ਲਿਆਓ, ਉਹਨੂੰ ਮੋੜਾਂਗੇ, ਜਿਹੜਾ ਦਿਖਦਾ ਉਹਨੂੰ ਫੜਾਵਾਂਗੇ। ਤੁਹਾਨੂੰ ਵੀ ਕੋਈ ਨਜਾਇਜ਼ ਦਿਖਦਾ ਪਿਆ ਵੀ ਕੰਮ ਕੋਈ ਹੋ ਰਿਹਾ ਹੈ, ਉਹਨੂੰ ਜਾ ਕੇ ਅਸੀਂ ਸਾਰਿਆਂ ਨੇ ਰਲ ਕੇ ਗਲਤ ਕੰਮ ਨੂੰ ਰੋਕਣਾ ਹੈ, ਸਹੀ ਕੰਮ ਨੂੰ ਕਰਨਾ ਹੈ। ਜਿਹੜਾ ਕੰਮ ਅਸੀਂ ਕਰਨਾ, ਉਹ ਸਾਨੂੰ ਪਬਲਿਕ ਸਾਡੇ ਨਾਲ ਜੁੜੇ ਵੀ ਅਸੀਂ ਕੰਮ ਵਧੀਆ ਕਰ ਰਹੇ ਹਾਂ, ਅੱਛਾ ਕਰ ਰਹੇ ਹਾਂ, ਸਾਡੇ ਨਾਲ ਜੁੜਨ, ਇਹੋ ਜਿਹਾ ਕੰਮ ਕਰਕੇ ਦਿਖਾਣਾ ਹੈ। ਸਾਡੀ ਲੋਕਾਂ ਦੇ ਵਿੱਚ ਇੱਦਾਂ ਦੀ ਭਾਵਨਾ ਬਣ ਜਾਣੀ ਚਾਹੀਦੀ ਹੈ ਹਰ ਮੈਂਬਰ ਦੀ ਕਿ ਜਿੱਥੇ ਵੀ ਹੈਗਾ ਪਿੰਡ 'ਚ, ਸ਼ਹਿਰ 'ਚ, ਇਹ ਬੰਦੇ ਕੰਮ ਬਹੁਤ ਵਧੀਆ ਕਰਦੇ ਪਏ ਨੇ, ਇਹਨਾਂ ਨਾਲ ਜੁੜਨਾ ਹੈ। ਐਂਟੀ ਕਰਾਈਮ ਐਂਟੀ ਕਰਪਸ਼ਨ ਦਾ ਮਤਲਬ ਹੈਗਾ ਕਿ ਅਸੀਂ ਜਿੱਥੋਂ ਕੋਈ ਵੀ ਬੁਰਾਈ ਇਹਨੂੰ ਖਤਮ ਕਰਨਾ ਹੈ। ਸਾਡੇ ਸੁਰਿੰਦਰ ਸਿੰਘ ਕੈਰੋਂ ਜੀ ਜਿੱਦਾਂ ਦੇ ਕੰਮ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਸਾਡੇ ਨਾਲ ਸਲਾਹ ਲੈ ਕੇ ਸਭ ਕਰਦੇ ਪਏ ਨੇ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ, ਜੈ।
ਵਿੱਚ ਜਿਹੜੇ ਨਵੇਂ ਬਣੇ ਸਾਡੇ ਡੈਲੀਗੇਟ ਸਾਹਿਬਾਨ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਾਣਗੇ, ਉਹਨਾਂ ਨੂੰ ਦਿਸ਼ਾ ਨਿਰਦੇਸ਼ ਵੀ ਜੇ ਉਹਨਾਂ ਨੇ ਕੰਮ ਆਪਣੇ ਇਲਾਕੇ 'ਚ ਕਰਨੇ ਕਿਸ ਤਰ੍ਹਾਂ ਉਹ ਦਿੱਤੇ ਜਾਣਗੇ। ਜਿਹੜੀ ਅੱਜ ਦੀ ਮੀਟਿੰਗ ਵਿੱਚ ਅਹਿਮ ਮੁੱਦਿਆਂ ਦੇ ਨਸ਼ਾਖੋਰੀ ਦੇ ਬਾਰੇ ਦੱਸਣਗੇ ਕੈਰੋਂ ਸਾਹਿਬ, ਨਸ਼ਾਖੋਰੀ ਜਿਹੜੀ ਰਿਸ਼ਵਤਖੋਰੀ ਜਾਂ ਜਿਹੜੀ ਲੁੱਟ ਖੋਹ ਬਾਰੇ ਕੈਰੋਂ ਸਾਹਿਬ ਉਹਦੇ ਬਾਰੇ ਵਿਸਤਾਰ ਨਾਲ ਚਾਨਣਾ ਪਾਉਣਗੇ। ਉਹ ਵੀ ਸਰਕਾਰ ਨੂੰ ਦੱਸਿਆ ਜਾਏਗਾ ਵੀ ਉਹਦੇ 'ਚ ਉਹ ਸਰਕਾਰ ਕਿੱਦਾਂ ਸੁੱਤੀ ਪਈ ਹੈ, ਕੀ ਕੰਮ ਕਰ ਰਹੀ ਹੈ। ਜਿੰਨੇ ਵੀ ਸਾਡੇ ਡੈਲੀਗੇਟ ਸਾਹਿਬਾਨ ਆਏ ਹੋਏ ਨੇ ਨਵੇਂ, ਉਹਨਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਾਂ ਪਹਿਲ ਦੇ ਆਧਾਰ ਤੇ ਕੰਮ ਕਰੀਏ। ਹੁਣ ਜਿਹੜੀ ਐਂਟੀ ਕਰਾਈਮ ਐਂਟੀ ਕਰਪਸ਼ਨ association ਜਿਹੜੀ ਪੰਜਾਬ ਵਿੱਚ ਬੜੀ ਹੋਂਦ 'ਚ ਆ ਚੁੱਕੀ ਹੈ, ਔਰ ਇਹ ਵੀ ਕਿਸੇ ਪਰਚੇ ਦੀ ਮੁਹਤਾਜ ਨਹੀਂ ਹੈਗੀ। ਐਂਟੀ ਕਰਾਈਮ ਐਂਟੀ ਕਰਪਸ਼ਨ ਇਹਦਾ ਪੰਜਾਬ ਤੱਕ ਪੂਰਾ ਨਾਂ ਚੱਲ ਰਿਹਾ, ਕਿਉਂਕਿ ਨਾਂ ਤਾਂ ਹੀ ਚੱਲਦਾ ਕਿ ਜਿਹੜੇ ਸੂਬਾ ਪ੍ਰਧਾਨ ਨੇ, ਜਿੱਦਾਂ ਜੋਗਿੰਦਰਪਾਲ ਸ਼ਰਮਾ ਜੀ, ਮੋਹਨ ਲਾਲ ਜੀ, ਕੈਰੋਂ ਸਾਹਿਬ, ਬਲਬੀਰ ਜੀ, ਲਾਲ ਯਸ਼ਵੰਤ ਜੀ, ਰਾਜ ਜੀ, ਜਿਹੜੇ ਪੁਰਾਣੇ ਸਾਡੇ ਮੈਂਬਰ ਨੇ, ਸੂਬਾ ਪ੍ਰਧਾਨ ਜਿਹੜੇ ਨੇ, ਜਿਹੜੇ ਪੰਜਾਬ ਦੀ ਬਾਡੀ ਸਾਰੀ ਅੱਛਾ ਕੰਮ ਕਰ ਰਹੀ ਹੈ, ਉਹਦੇ ਨਾਲ ਜਿਹੜੇ ਸਾਡੇ ਡੈਲੀਗੇਟ ਆਪਾਂ ਬਣਾਏ ਅੱਛਾ ਕੰਮ ਕਰ ਰਹੇ ਨੇ। ਤਾਂ ਆਪਾਂ ਇਹ ਕਹਿੰਦੇ ਹਾਂ ਕਿ ਆਪਾਂ ਇਹਦੇ ਵਿੱਚ ਤੁਹਾਨੂੰ ਪੈਂਫਲੇਟ ਵੀ ਦਿਆਂਗੇ, ਜਿਹਦੇ ਵਿੱਚ 35 ਮੁੱਦੇ ਆ ਸਾਡੇ ਕੋਲ, ਜਿਹਦੇ ਉੱਤੇ ਤੁਸੀਂ ਉੱਤੇ ਛਾਪਾ ਵੀ ਮਾਰ ਸਕਦੇ। ਲੇਕਿਨ ਅਗਰ ਤੁਹਾਨੂੰ ਕੋਈ ਬੁਰਾਈ ਕਿਤੇ ਨਜ਼ਰ ਆਉਂਦੀ, ਕੋਈ ਨਸ਼ਾ ਵੇਚਦਾ ਜਾਂ ਕੋਈ ਮਿਲਾਵਟ ਕੋਈ ਹੁੰਦੀ, ਉਹਨੂੰ ਸਿੱਧਾ ਤੁਸੀਂ ਹੱਥ ਨਹੀਂ ਪਾ ਸਕਦੇ। ਪਹਿਲਾਂ ਸੂਬਾ ਜਿਹੜੇ ਪ੍ਰਧਾਨ ਨੇ ਜਾਂ ਕੋਈ ਜਨਰਲ ਸੈਕਟਰੀ ਨੇ, ਉਹਨਾਂ ਦੀ ਨੌਲੇਜ ਲਿਆ ਕੇ ਤੁਸੀਂ ਉਹਨੂੰ ਚੈੱਕ ਕਰ ਸਕਦੇ ਹੋ। ਡਾਕਟਰ ਨੇ, ਡਾਕਟਰਾਂ ਦੇ ਵਿੱਚ ਵੀ ਤੁਹਾਡਾ ਸੈੱਲ ਹੈ, ਤੁਸੀਂ ਵੀ ਚੈੱਕ ਕਰ ਸਕਦੇ ਹੋ। ਕਿਉਂਕਿ ਉਹਦੇ ਵਿੱਚ ਇਹ ਹੈ ਕਿ ਜੇ ਤੁਹਾਨੂੰ ਲੱਗੇ ਕਿ ਇਹ ਜਿਹੜਾ ਮਤਲਬ ਮਿਲਾਵਟਖੋਰੀ ਦੁੱਧ ਦੇ ਰਿਹਾ ਜਾਂ ਕਿਸ ਤਰ੍ਹਾਂ ਕਰ ਰਿਹਾ ਜਾਂ ਕੋਈ ਸਿਲੰਡਰ ਘਰੇਲੂ ਵਰਤ ਰਿਹਾ, ਇੱਕ ਦੋ ਵਾਰੀ ਵਾਰਨਿੰਗ ਦਿਓ, ਨਹੀਂ ਮਿਲਦਾ ਤਾਂ ਉਹਦੇ ਸੂਬਾ ਪੰਜਾਬ ਦੇ ਨਾਲ ਮਿਲ ਕੇ ਉਸ 'ਤੇ ਕਾਰਵਾਈ ਕਰ ਸਕਦੇ। ਮੈਂ ਹੁਣ ਬੇਨਤੀ ਕਰਾਂਗਾ ਜੋਗਿੰਦਰਪਾਲ ਸ਼ਰਮਾ ਜੀ, ਜਿਹੜੇ ਸਾਡੇ ਪੰਜਾਬ ਬੋਡੀ ਦੇ ਸੈਕਟਰੀ ਸਾਹਿਬਾਨ ਨੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਜੋਗਿੰਦਰਪਾਲ ਸ਼ਰਮਾ ਜੀ।
ਕਰਪਸ਼ਨ ਪੰਜਾਬ ਸੂਬਾ ਪ੍ਰਧਾਨ ਸੁਰਿੰਦਰ ਸਿੰਘ ਕੈਰੋਂ ਜੀ, ਸਫਰੀ ਜੀ, ਅਰੋੜਾ ਸਾਹਿਬ ਜੀ, ਮੇਰੀ ਭੈਣ ਜੀ, ਬਾਕੀ ਜਿੰਨੇ ਵੀ ਮੇਰੇ ਇੱਥੇ ਮਿੱਤਰ ਪੱਤਰਕਾਰ ਭਰਾ ਆਏ ਆ, ਡਾਕਟਰ ਸਾਹਿਬ ਆਏ ਆ, ਜਿਹੜਾ ਇਹ ਕੰਮ ਆਪਾਂ ਵਿੱਢਿਆ, ਇਹ ਕੰਮ ਇੱਕ ਬਹੁਤ ਸੇਵਾ ਭਾਵਨਾ ਵਾਲਾ ਵਾ ਤੇ ਸੇਵਾ ਭਾਵਨਾ ਆਪਾਂ ਨੂੰ ਥੋੜੀ ਜੀ ਆਪਣਾ ਨੁਕਸਾਨ ਕਰਕੇ ਕਰਨੀ ਪੈਣੀ ਹੈ। ਅੱਜ ਤੋਂ ਪਹਿਲਾਂ ਲੋਕੀ ਸੇਵਾ ਭਾਵਨਾ ਕਰਦੇ ਸੀ, ਜਦੋਂ ਕਿਤੇ ਅੰਗਰੇਜ਼ਾਂ ਦਾ ਰਾਜ ਸੀ ਤੇ ਉਦੋਂ ਗੋਲੀਆਂ ਵੀ ਖਾਣੀਆਂ ਪੈਂਦੀਆਂ ਸੇਵਾ ਭਾਵਨਾ ਵਾਲੇ ਨੂੰ, ਉਦੋਂ ਬੜਾ ਕੁਝ ਹੁੰਦਾ ਸੀ। ਪਰ ਅੱਜ ਸੇਵਾ ਭਾਵਨਾ ਜਿਹੜੀ ਆ, ਇੱਕ ਆਪਾਂ ਵਧੀਆ ਤੇ ਹਲਕੇ ਤਰੀਕੇ ਨਾਲ ਕਰ ਸਕਦੇ ਆ। ਇਹਦਾ ਪੁੰਨ ਤੁਹਾਨੂੰ ਇੰਨਾ ਕੁ ਮਿਲਣਾ ਵਾ ਕਿ ਆਉਣ ਵਾਲੇ ਸਮੇਂ 'ਚ ਪਤਾ ਲੱਗਣਾ ਵਾ ਵੀ ਅਸੀਂ ਜਿਹੜਾ ਇਹ ਕੰਮ ਕੀਤਾ ਸੀ, ਇਹਦੇ ਵਿੱਚ ਪਰਮਾਤਮਾ ਨੇ ਸਾਨੂੰ ਕਿੰਨਾ ਪੁੰਨ ਦਿੱਤਾ ਵਾ, ਕਿੰਨਾ ਸਾਡੇ ਨਾਲ ਪਰਮਾਤਮਾ ਹਮਦਰਦੀ ਰੱਖਦਾ। ਮੈਂ ਆਮ ਆਦਮੀ ਪਾਰਟੀ ਤੋਂ ਆ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਗਲਤ ਕੰਮ ਹੁੰਦਾ ਹੋਵੇ, ਮੈਂ ਤੁਹਾਡੇ ਨਾਲ ਆ, ਮੈਂ ਉੱਥੇ ਵੀ ਉਹਨਾਂ ਦੇ ਬਰਖਲਾਫ ਖੜਾ ਹੋਊਂਗਾ। ਇਸ ਕਰਕੇ ਜਿੱਦਾਂ ਸਫਰੀ ਸਾਹਿਬ ਨੇ ਕਿਹਾ, ਕੋਈ ਦੁੱਧ ਗਲਤ ਬਣਾਉਂਦਾ ਵਾ, ਕੋਈ ਹੋਰ ਮਤਲਬ ਚੀਜ਼ ਗਲਤ ਬਣਾਉਂਦਾ ਵਾ, ਕੋਈ ਵੀ ਗਲਤ ਕੰਮ ਕਰਦਾ ਵਾ, ਆਪਾਂ ਇੱਕ ਦੂਜੇ ਨੂੰ ਫੋਨ ਕਰਕੇ 10-15 ਮਿੰਟ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਵੀ ਕੋਈ ਬੰਦਾ ਗਲਤ ਕੰਮ ਕਰਦਾ, ਆਪਾਂ ਉਹਨੂੰ ਸਜ਼ਾ ਦਵਾ ਸਕਦੇ ਆ। ਸੋ ਮੈਂ ਵੀਰੋ ਇਹੋ ਹੀ ਤੁਹਾਨੂੰ ਬੇਨਤੀ ਕਰਦਾ ਵਾਂ ਵੀ ਇਸ ਤੋਂ ਵੱਡਾ ਪੁੰਨ ਦਾ ਕੰਮ ਕੋਈ ਨਹੀਂ ਹੈਗਾ ਤੇ ਤਗੜੇ ਹੋ ਕੇ ਇਸ ਕੰਮ ਦੇ ਵਿੱਚ ਵੜੋ ਔਰ ਆਪਣੀ ਜਿੱਤ ਹੋਏਗੀ। ਜੈ ਹਿੰਦ, ਜੈ ਭਾਰਤ।
ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਬਿਰਾਜਮਾਨ ਸਾਡੇ ਡੈਲੀਗੇਟ ਜਿਹੜੇ ਆਏ ਹਨ, ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਆਪਾਂ ਨਾਵਾਂ ਦੇ ਵਿੱਚ ਨਹੀਂ ਪੈਣਾ, ਨਾਵਾਂ ਵਿੱਚ ਨਹੀਂ ਪੈਣਾ ਆਪਾਂ। ਇਸ ਕਰਕੇ ਅੱਜ ਜਿਹੜੀ ਟੀਮ ਇੱਥੇ ਬੁਲਾਈ ਗਈ ਹੈ, ਉਹ ਇਸ ਕਰਕੇ ਹੀ ਮੈਂਬਰ ਸਾਹਿਬਾਨ ਨਹੀਂ ਬੁਲਾਏ ਗਏ ਕੋਈ। ਜਿਹੜੇ ਅਹੁਦੇਦਾਰ ਆ, ਸਾਡੇ ਪੰਜਾਬ ਦੀ ਜਿਹੜੀ ਬਾਡੀ ਹੈ, ਉਹਦੇ ਵਿੱਚ ਦੋ ਚਾਰ ਸਾਡੇ ਜਿਹੜੇ ਹੈ ਅਹੁਦੇਦਾਰ ਨਹੀਂ ਆਏ। ਇਸ ਕਰਕੇ ਅਸੀਂ 10 ਮੈਂਬਰੀ ਜਿਹੜੀ 11 ਮੈਂਬਰੀ ਕਮੇਟੀ ਹੈ, ਉਹ ਬੁਲਾਈ ਸੀਗੀ ਕਿ ਅੱਜ ਸਾਡੇ ਵਿੱਚ ਡਾਕਟਰਾਂ ਦੀ ਜਿਹੜੀ ਟੀਮ ਹੈ, ਉਹਨਾਂ ਨੂੰ ਅਸੀਂ ਆਪਣੇ ਐਂਟੀ ਕਰਾਈਮ ਐਂਟੀ ਕਰਪਸ਼ਨ ਵਿੱਚ ਸ਼ਾਮਲ ਕੀਤਾ ਕਿ ਸਾਨੂੰ ਉਹਦੀ ਬਹੁਤ ਲੋੜ ਸੀ। ਇੱਦਾਂ ਹੀ ਲੇਡੀਜ਼ ਵਿੰਗ ਅਸੀਂ ਬਣਾਇਆ, ਯੂਥ ਵਿੰਗ ਵੀ ਅਸੀਂ ਥੋੜੇ ਦਿਨਾਂ ਤੱਕ ਸਾਰਿਆਂ ਦੀ ਸਲਾਹ ਲੈ ਕੇ, ਕੋਈ ਯੂਥ ਦੇ ਵਰਕਰ ਸਾਡੇ ਕੋਲ ਕੱਲ ਪਰਸੋਂ ਵੀ ਆਏ ਸੀਗੇ ਕਿ ਸਾਨੂੰ ਐਂਟੀ ਕ੍ਰਾਈਮ ਦੇ ਨਾਲ ਜੋੜੋ। ਅਸੀਂ ਉਹਦਾ ਵੀ ਜਲੰਧਰ ਦਾ ਪ੍ਰਧਾਨ ਲਾਉਣ ਲੱਗੇ ਆ ਥੋੜੇ ਦਿਨਾਂ ਤੱਕ ਹੀ। ਆਪਣਾ ਜਿਹੜਾ 20 ਤਰੀਕ ਤੋਂ ਬਾਅਦ ਥੋੜਾ ਜਿਹਾ ਠੰਡਾ ਦਿਨ ਹੁੰਦਾ ਹੈ, ਉਹਨਾਂ ਦੀ ਮੀਟਿੰਗ ਜਿਹੜੀ ਅਸੀਂ 40-50 ਮੁੰਡੇ ਉਹਨਾਂ ਕੋਲ ਹੈਗੇ ਆ। ਕੱਲ ਪਰਸੋਂ ਵੀ ਆਏ ਕਿ ਪ੍ਰਧਾਨ ਜੀ ਸਾਨੂੰ ਨਾਲ ਜੋੜੋ। ਅਸੀਂ ਉਹਨਾਂ ਨੂੰ ਥੋੜੇ ਦਿਨਾਂ ਤੱਕ ਹੀ 20 ਤਰੀਕ ਤੋਂ ਬਾਅਦ ਉਹਨਾਂ ਨੂੰ ਪੰਜਾਬ ਜਲੰਧਰ ਦਾ ਕੋਈ ਵੱਡਾ ਅਹੁਦਾ ਦੇਣ ਜਾ ਰਹੇ ਆ। ਉਹਦੇ ਨਾਲ ਸਾਡੇ ਹੋਰ ਵੀ ਵਰਕਰ ਨਾਲ ਜੁੜ ਰਹੇ ਹਨ। ਜਿਹੜੀ ਐਂਟੀ ਕਰਾਈਮ ਐਂਟੀ ਕਰਪਸ਼ਨ ਦਾ ਮਤਲਬ ਹੈ ਕਿ ਪੰਜਾਬ ਦੇ ਵਿੱਚ ਆਪਾਂ ਸੁਧਾਰ ਕਰਨਾ ਕਿ ਜਿਹੜਾ ਸਾਡਾ ਬੱਚਾ ਹੈ ਉਹ ਨਸ਼ੇ ਕਰ ਰਹੇ ਹਨ। ਪੰਜਾਬ ਦੇ ਵਿੱਚ ਜਿਹੜਾ ਇੰਨਾ ਕੁ ਨਸ਼ਾ ਸਾਡਾ ਵਿਕ ਰਿਹਾ ਹੈ, ਸਰਕਾਰਾਂ ਆਉਂਦੀਆਂ, ਵਾਅਦੇ ਕਰਦੀਆਂ ਹਨ, ਪਰ ਵਾਅਦੇ ਜਿਹੜੇ ਉਹ ਫੁੱਕ ਸੁੱਕ ਰਹਿ ਜਾਂਦੇ ਆ।
ਵਾਅਦੇ ਪੂਰੇ ਨਹੀਂ ਹੁੰਦੇ। ਇਸ ਕਰਕੇ ਅਸੀਂ ਡਾਕਟਰਾਂ ਦੀ ਟੀਮ, ਸਾਨੂੰ ਉਹਦੇ ਬਾਰੇ, ਨਸ਼ੇ ਬਾਰੇ ਨਹੀਂ ਪਤਾ ਕਿ ਬੱਚੇ ਨੂੰ ਡੋਜ਼ ਕਿੰਨੀ ਲੈ ਰਿਹਾ, ਕੀ ਕਰ ਰਿਹਾ ਹੈ। ਇਸ ਕਰਕੇ ਸਾਨੂੰ ਬੱਚਿਆਂ ਨੂੰ ਡਾਕਟਰਾਂ ਸਾਹਿਬ ਦੀ ਲੋੜ ਸੀਗੀ ਕਿ ਅਸੀਂ ਮੈਡੀਕਲ ਕੈਂਪ ਵੀ ਇੱਕ ਵੱਡਾ ਲਾ ਕੇ ਥੋੜ੍ਹੇ ਦਿਨਾਂ ਤੱਕ, ਜਿੱਦਾਂ ਸਾਡੇ ਮੋਹਨ ਲਾਲ ਅਰੋੜਾ ਜੀ ਨੇ ਕਿਹਾ, ਜੋਗਿੰਦਰਪਾਲ ਸ਼ਰਮਾ ਜੀ ਬੈਠੇ ਹਨ, ਸਫਰੀ ਸਾਹਿਬ ਬੈਠੇ ਹਨ, ਡਾਕਟਰ ਪ੍ਰਵੀਨ ਜੀ ਬੈਠੇ ਹਨ, ਡਾਕਟਰ ਰਾਜਕੁਮਾਰ ਜੀ ਬੈਠੇ ਨੇ, ਮੈਡਮ ਰਾਜਕੁਮਾਰੀ ਜੀ ਬੈਠੇ ਹਨ। ਅਸੀਂ ਇਹ ਗੱਲ ਕਹਾਂਗੇ ਕਿ ਸਾਰੇ ਜਣੇ ਇੱਕ ਜੁੱਟ ਹੋ ਕੇ ਚੱਲੋ ਕਿ ਆਪਾਂ ਸਾਡੇ ਦਫ਼ਤਰ ਦੇ ਵਿੱਚ ਕੋਈ ਇਤਲਾਹ ਹੀ ਨਾ ਹੋਵੇ। ਆਪਾਂ ਬਾਹਰ ਕੰਮ ਕਰ ਰਹੇ ਹਾਂ, ਸਾਨੂੰ ਪਤਾ ਨਹੀਂ ਹੁੰਦਾ ਕਿ ਸਾਡਾ ਵਰਕਰ ਕੀ ਕਰ ਰਿਹਾ ਹੈ। ਸਾਡੇ ਬਿਨਾਂ ਪੁੱਛਿਆਂ ਕੋਈ ਵਰਕਰ ਗਲਤੀ ਕਰਦਾ ਹੈ, ਸਾਡੀ ਜਿਹੜੀ ਟੀਮ ਹੈ ਅਸੀਂ ਬੁਲਾ ਕੇ ਇੱਕ ਵਾਰੀ ਇਤਲਾਹ ਦਿਆਂਗੇ, ਦੋ ਵਾਰੀ ਇਤਲਾਹ ਦਿਆਂਗੇ। ਸਾਡੀ ਜਿਹੜੀ ਕਮੇਟੀ ਬੈਠੇਗੀ, ਉਹ ਵਿੱਚ ਅਸੀਂ ਗਰੁੱਪ ਬਣਾਇਆ ਹੋਇਆ, ਗਰੁੱਪ ਦੇ ਵਿੱਚ ਅਸੀਂ ਮੈਸੇਜ ਛੱਡ ਦੇਣਾ ਕਿ ਫਲਾਣਾ ਫਲਾਣਾ ਬੰਦਾ ਅਸੀਂ ਡਿਸਮਿਸ ਕਰਤਾ, ਉਹਨੂੰ ਕੋਈ ਇਤਰਾਜ਼ ਨਹੀਂ ਹੋਊਗਾ। ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ ਕਿ ਜਿਹੜਾ ਸਾਡੇ ਤੋਂ ਬਗੈਰ ਆਪਣੇ ਵਿੱਚ ਤੁਰੇਗਾ, ਵੱਖਰਾ ਕੰਮ ਕਰੇਗਾ ਜਾਂ ਥਾਣਿਆਂ ਦੇ ਵਿੱਚ ਸਾਨੂੰ ਪਤਾ ਹੀ ਨਾ ਹੋਵੇ ਕਿ ਕਿਹੜਾ ਕੇਸ ਚੱਲਦਾ, ਕੀ ਲੈ ਕੇ ਆਪਾਂ ਗਏ ਆ, ਉਹਦੇ ਵਿੱਚ ਸਾਡੀ ਕਮੇਟੀ ਬੈਠੀ ਹੈ। ਮੈਂ ਅੱਜ ਵੀ ਕਹਿ ਰਿਹਾ ਕਿ ਸਾਡੇ ਦਫ਼ਤਰ ਤੋਂ ਬਗੈਰ ਆਪਾਂ ਬਾਹਰ ਇਕੱਲੇ ਹੋ ਕੇ ਨਹੀਂ ਚੱਲਣਾ। ਸਾਨੂੰ ਪਹਿਲਾਂ ਇਤਲਾਹ ਦਿਓ, ਅਸੀਂ ਦੱਸਾਂਗੇ ਕਿ ਫਲਾਣੇ ਥਾਣੇ ਦੇ ਵਿੱਚ ਅਸੀਂ ਕਿਹਦੀ ਡਿਊਟੀ ਲਾਣੀ, ਕਿਹੜਾ ਤੁਹਾਡੇ ਨਾਲ ਬੰਦਾ ਜਾਏਗਾ, ਕਿਹੜੀ ਸਾਡੀ ਕਮੇਟੀ ਜਾਏਗੀ, ਕਿਹੜਾ ਸਾਡਾ ਮੈਂਬਰ ਜਾਏਗਾ, ਅਸੀਂ ਭੇਜਾਂਗੇ। ਜ਼ਰੂਰ ਜਾਓ, ਆਪਣੀ ਫੌਜ ਬਣਾਓ, ਆਪਣੇ ਥਾਣੇ ਦੇ ਵਿੱਚ ਜਾ ਕੇ ਦੱਸੋ ਕਿ ਅਸੀਂ ਐਂਟੀ ਕ੍ਰਾਈਮ ਤੋਂ ਆਏ ਹਾਂ, ਪੰਜਾਬ ਦਾ ਸਾਡਾ ਅਹੁਦਾ ਹੈ, ਫਲਾਣਾ ਕਾਰਡ ਦਿਓ ਅਗਲੇ ਨੂੰ, ਤੁਹਾਡਾ ਕੰਮ ਕਿਉਂ ਨਹੀਂ ਹੁੰਦਾ? ਜੇ ਆਪਾਂ ਬਿਨਾਂ ਪੁੱਛਿਓ ਵੀ ਥਾਣਿਆਂ ਦੇ ਵਿੱਚ ਜਾ ਕੇ ਕੰਮ ਕਰਾਵਾਂਗੇ, ਐਂਟੀ ਕਰਾਈਮ ਐਂਟੀ ਕਰਪਸ਼ਨ ਦੇ ਦਫ਼ਤਰ ਦੇ ਪਤਾ ਨਹੀਂ ਹੋਏਗਾ, ਅਸੀਂ ਉਹਦੇ ਜ਼ਿੰਮੇਵਾਰ ਨਹੀਂ ਹੋਵਾਂਗੇ। ਮੈਂ ਅੱਜ ਇੰਨੀਆਂ ਗੱਲਾਂ ਕਹਿੰਦਾ ਹੋਇਆ, ਸਾਡੇ ਨਾਲ ਡਾਕਟਰ ਸਾਹਿਬ ਜਿਹੜੇ ਜੁੜੇ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਨਸ਼ਾਖੋਰੀ ਜਿਹੜੀ ਬੰਦ ਕਰਨੀ ਆ, ਰਿਸ਼ਵਤ ਲੈ ਰਿਹਾ ਕੋਈ ਵੀ, ਆਪਾਂ ਆਪ ਨਹੀਂ ਰਿਸ਼ਵਤ ਦੇਣੀ, ਆਪਾਂ ਆਪ ਲੈਣੀ ਵੀ ਨਹੀਂ ਤੇ ਰਿਸ਼ਵਤ ਦੇਣੀ ਵੀ ਨਹੀਂ। ਸਿੱਧੀ ਜਿਹੜੀ ਗੱਲ ਹੈ, ਕੰਮ ਜਿਹੜੇ ਡਟ ਕੇ ਕਰਾਓ, ਜਿੱਥੇ ਕੋਈ ਨਹੀਂ ਹੁੰਦਾ, ਮੈਂ ਬੈਠਾ, ਜੋਗਿੰਦਰਪਾਲ ਸ਼ਰਮਾ ਜੀ ਬੈਠੇ ਹਨ, ਮੋਹਨ ਲਾਲ ਅਰੋੜਾ ਜੀ ਬੈਠੇ ਹਨ, ਸਫਰੀ ਸਾਹਿਬ ਬੈਠੇ ਹਨ, ਡਾਕਟਰ ਸਾਹਿਬ ਬੈਠੇ ਹਨ। ਇਹ ਸਾਡੀ ਪੰਜਾਬ ਦੀ ਬਾਡੀ ਜਿਹੜੀ ਇਹ ਤਿਆਰ ਹੋਈ ਹੈ, ਪੰਜਾਬ ਦੇ ਅਸੀਂ ਲਾਂਚ ਕੀਤੀ ਹੋਈ ਹੈ 11 ਮੈਂਬਰੀ ਕਮੇਟੀ, ਤਿੰਨ ਲੇਡੀਜ਼ ਆ ਸਾਡੀਆਂ ਤੇ ਸੱਤ ਅਸੀਂ ਅੱਠ ਮੈਂਬਰ ਜਿਹੜੇ ਅਸੀਂ ਉਹ ਪਾਏ ਹੋਏ ਆ। ਇਹ ਵੀ ਤੁਹਾਡਾ ਕੰਮ ਨਾ ਹੋਵੇ, ਸਾਡੇ ਕੋਲ ਇਸ ਵੇਲੇ 70 ਮੈਂਬਰ ਪਾ ਕੇ ਅੱਜ ਦੀ ਡੇਟ ਦੇ ਵਿੱਚ ਅਸੀਂ 70 ਜਣੇ ਮੈਂਬਰ, ਅਹੁਦੇਦਾਰ, ਪੰਜਾਬ ਦੇ ਅਹੁਦੇਦਾਰ, ਜਲੰਧਰ ਦੇ ਅਹੁਦੇਦਾਰ, ਅਸੀਂ ਸਾਰੇ ਇਕੱਠੇ ਹੋ ਕੇ ਇਕਜੁੱਟ ਹੋ ਕੇ ਚੱਲੀਏ ਕਿ ਸਾਡੇ ਅੱਗੇ ਕੋਈ ਵੀ ਐਡਾ ਸ਼ਖਸ ਨਹੀਂ ਕਿ ਸਾਡਾ ਕੋਈ ਥਾਣੇ ਜਾ ਕੇ ਗੱਲ ਨਾ ਸਾਡੀ ਸੁਣੇ। ਮੈਂ ਇੰਨੀਆਂ ਗੱਲਾਂ ਅੱਜ ਕਹਿੰਦਾ ਹੋਇਆ ਡਾਕਟਰ ਸਾਹਿਬ ਨੂੰ ਬੇਨਤੀ ਕਰਦਾ ਕਿ ਚਲੋ ਕੋਈ ਨਹੀਂ, ਆਪਾਂ ਉੱਦਾਂ ਨਾਲ ਜੋੜ ਲਓ ਉਹਨਾਂ ਨੂੰ, ਮੈਂਬਰ ਇਸ ਵੇਲੇ ਆਪਾਂ ਬਣਾ ਸਕਦੇ ਹਾਂ, ਨਾਲ ਜੁੜਨ ਨੂੰ ਕੋਈ ਗੱਲ ਨਹੀਂ। ਕਿ ਜਿਹੜਾ ਕਾਰਡ ਆ ਉਹਦਾ ਆਪਾਂ ਉਹਨੂੰ WhatsApp ਤੇ ਦੇ ਦਿਆਂਗੇ। ਕਾਰਡ ਬਣਾਉਣੇ ਨਹੀਂ ਆਪਾਂ, 6 ਮਹੀਨੇ ਨਿਕਲ ਚੁੱਕੇ ਆ, WhatsApp ਤੇ ਉਹਨਾਂ ਨੂੰ ਇਸ਼ੂ ਕਰ ਦਿਆਂਗੇ, ਆਪਾਂ ਨਾਲ ਜੋੜ ਲਾਂਗੇ। ਜੇ ਹੋਰ ਬੰਦੇ ਨਾਲ ਜੁੜਦੇ ਹੋ ਤਾਂ ਜੋੜ ਲਓ, ਪਰ 6 ਮਹੀਨੇ ਬਾਅਦ ਆਪਾਂ 10 ਰੁਪਈਏ ਕੋਲ ਫੀਸ ਨਹੀਂ ਲੈਣੀ ਕਿਸੇ ਕੋਲ ਵੀ, ਫੀਸ ਆਪਾਂ 1 ਰੁਪਈਆ ਨਹੀਂ ਲੈਣੀ। ਉਹਨੂੰ 6 ਮਹੀਨੇ ਬਾਅਦ ਤੁਸੀਂ ਜੋੜ ਸਕਦੇ, ਨਾਲ ਆਪਣੇ ਮੈਂਬਰ ਜੁੜਨਗੇ, ਕੋਈ ਗੱਲ ਨਹੀਂ, ਪੈਸੇ ਦੀ ਨਹੀਂ ਆਪਾਂ ਟੈਨਸ਼ਨ ਕੋਈ ਵੀ, ਉਹਨਾਂ ਨਾਲ ਜੋੜ ਲਓ। ਇਸ ਕਰਕੇ ਬਹੁਤ ਵਧੀਆ ਬਹੁਤ ਵਧੀਆ, ਮੈਂ ਤੁਹਾਡੇ ਵਿਚਾਰ ਆਪਣੇ ਸਾਰਿਆਂ ਦੇ ਲਏ ਹਨ।
ਮੀਟਿੰਗ 'ਚ ਬੈਠਾ, ਬਾਅਦ ਚ ਕਰਦਾ।
ਇਸ ਕਰਕੇ ਅੱਜ ਸਾਡੀ ਜਿਹੜੀ ਮੀਟਿੰਗ ਹੈ, ਮੈਂ ਬਰਖਾਸਤ ਕਰਦਾ, ਇਸ ਕਰਕੇ ਕਿ ਸਾਰਿਆਂ ਨੂੰ ਸਾਨੂੰ ਅੱਜ ਇਕੱਠੇ ਹੋ ਕੇ ਚੱਲਣਾ ਦੇ ਵਿੱਚ ਫਾਇਦਾ ਆ। ਵੱਖਰੇ ਵੱਖਰੇ ਹੋ ਕੇ ਅਸੀਂ ਇਹ ਕੰਮ ਦੇ ਵਿੱਚ ਨਾ ਚੱਲੀਏ। ਕੋਈ ਕ੍ਰਾਈਮ ਦਾ ਕੰਮ ਆ, ਕਿਸੇ ਅਫਸਰ ਨੂੰ ਮਿਲਣਾ ਹੋਵੇ ਜਾਂ ਕਿਸੇ ਨੂੰ ਮੰਗ ਪੱਤਰ ਦੇਣਾ, ਤਾਂ ਆਪਾਂ ਸਾਰੇ ਇਕੱਠੇ ਹੋ ਕੇ ਉਹਨੂੰ ਦਈਏ ਕਿ ਜਲੰਧਰ ਦੇ ਵਿੱਚ ਇਹ ਕੰਮ ਗਲਤ ਹੋ ਰਿਹਾ ਹੈ ਜਾਂ ਪੰਜਾਬ ਦੇ ਵਿੱਚ ਹੋ ਰਿਹਾ, ਉਹਨਾਂ ਲਈ ਕੋਈ ਨੌਲੇਜ ਵਿੱਚ ਆਵੇ। ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਰਿਆਂ ਨੂੰ ਜੀ ਆਇਆਂ। ਅੱਜ 11 ਬੰਦਿਆਂ ਦੀ ਆਪਾਂ ਨਿਯੁਕਤੀਆਂ ਕਰਨੀਆਂ। ਕੁਝ ਬੰਦੇ ਸਾਡੇ, ਕੁਝ ਦੀ ਡੈਥ ਹੋ ਗਈ ਹੈ, ਕੁਝ ਨਹੀਂ ਆ ਸਕੇ, ਬਾਕੀ ਸਾਰੇ ਡਾਕਟਰ ਸਾਹਿਬ ਬੈਠੇ ਹਨ, ਉਹਨਾਂ ਸਾਰਿਆਂ ਨੂੰ ਆਪਾਂ ਕਾਰਡ ਦੇ ਕੇ ਨਿਯੁਕਤੀਆਂ ਜਿਹੜੀਆਂ ਦਿੱਤੀਆਂ ਹਨ। ਮੈਂ ਸਾਰਿਆਂ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।